ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਤੇ ਆਪਾਂ ਆ ਗਏ ਬਾਈ ਕਬੂਤਰਾਂ ਵੱਲ। ਤੇ ਜੱਸੂ ਲੱਗਿਆ ਕਬੂਤਰ ਬੰਦ ਕਰਨ। ਤਿੰਨ ਬੱਚੇ ਛੋਟੇ ਜਾਲ 'ਚ ਬਿਠਾਏ ਆ, ਪਹਿਲੀ ਵਾਰੀ ਬਿਠਾਏ ਨੇ ਜਾਲ 'ਚ ਇਹ। ਤੇ ਆਹ ਛਾਣੀ ਪਈ ਆ ਆਪਣੀ ਆਹ ਰੇਤਾ ਤੇ ਕਲੀ ਲਿਆਂਦੀ, ਮਿਲ ਗਈ ਤੀ ਦੁਕਾਨ ਤੋਂ। ਹੁਣ ਆਹ ਕਬੂਤਰਾਂ ਨੂੰ ਪਹਿਲਾਂ ਬੰਦ ਕਰੀਏ, ਫਿਰ ਇਹ 'ਚ ਕਲੀ ਛਾਣਦੇ ਆ, ਜਦ ਨੂੰ ਧੁੱਪ ਜੀ ਲੱਗ ਜੂਗੀ ਰੇਤੇ ਨੂੰ। ਨੂਰੀ ਦੇਖ ਲਓ, ਚਿੱਟੀ ਨਿਕਲੀ ਹੋਈ ਆ ਹੁਣ। ਬਈ ਖਰਾਬ ਬਹੁਤ ਕਰਦੀ ਹੈ, ਸ਼ਰਾਰਤੀ ਹੈ ਬਾਹਲੀ ਇਹ ਜੱਸੇ ਵਾਂਗ। ਤੇ ਹੁਣ ਮੈਂ ਛਾਣਦਾ। ਜੱਸੇ, ਲਿਆ ਕਲੀ ਪਾ ਥੋੜ੍ਹੀ ਜਿਹੀ, ਆਪਾਂ ਛਾਣੀਏ ਇਹਦੇ ਪਰ ਰਲਾ ਕੇ, ਫਿਰ ਇਹਨੂੰ ਸੁਕਾ ਕੇ ਖੁੱਡੇ 'ਚ ਪਾਵਾਂਗੇ। ਖੁੱਡਾ ਕਰਿਆ ਸਾਫ਼ ਐਨ। ਤੇ ਟਰੇਆਂ ਵੀ ਕੱਢ ਲਈਆਂ, ਟਰੇਆਂ ਵੀ ਅੱਜ ਐਨ ਸਾਫ਼ ਕਰਨੀਆਂ। 3-4 ਦਿਨ ਦੀਆਂ ਖੁੱਡੇ 'ਚ ਨੇ ਟਰੇਆਂ, ਕਿਉਂਕਿ ਦਾਣੇ ਆਪਾਂ ਥੱਲੇ ਪਾ ਦਿੰਦੇ ਤੇ ਉਹਦੇ ਕਰਕੇ ਥੋੜ੍ਹਾ ਜਿਹਾ। ਤੇ ਹੁਣ ਆਪਾਂ ਸੁੱਖ ਨਾਲ ਆਪਣਾ ਛਾਲਣਾ ਵੀ VIP ਹੈ, ਇੱਧਰੋਂ ਵੀ ਚਿੱਬਿਆ ਹੋਇਆ, ਇੱਧਰੋਂ ਜਾਲੀ ਟੁੱਟੀ ਹੈ, ਇਸ ਕਰਕੇ ਆਹ ਦੋ ਖਾਨਿਆਂ ਤੋਂ ਕੰਮ ਲੈਣਾ ਪੈਣਾ ਆਪਾਂ ਨੂੰ। ਬਸ ਪਾ ਦੇ, ਪਾ ਦੇ। ਆਹ ਕਲੀ ਬਹੁਤ ਸੋਹਣੀ ਆ ਓਏ, ਸਾਫ਼ ਸੁਥਰੀ ਐ, ਚਿੱਟੀ। ਆਹ ਰੋੜੀਆਂ ਜਿਹੀਆਂ ਬਚ ਗਈਆਂ, ਇਹਨਾਂ ਨੂੰ ਭੰਨਦੇ ਆ। ਤੇ ਜੱਸੇ, ਹਾਂ ਲੈ ਪਾ ਦੇ, ਪਾ ਦੇ, ਚੱਲ ਬਸ ਠੀਕ ਆ, ਓਕੇ। ਇਹਨਾਂ ਨੂੰ ਭੰਨ ਜੱਸੇ, ਤੇ ਭੰਨ ਦਈਏ ਬਾਈ, ਜਿੰਨੀਆਂ ਕੁ ਫੁੱਟਦੀਆਂ ਉਨੀਆਂ ਕੁ ਭੰਨ ਲਾ। ਤੇ ਉਹ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਣੇ ਆ। ਫੜ ਲਾ ਛਾਲਣਾ, ਫੜ ਲਾ। ਤੇ ਇਹਨੂੰ ਰਲਾ ਦਈਏ ਹੁਣ ਆਪਾਂ, ਰਲਾ ਰਲੂ ਕੇ ਫੇਰ ਪਾਵਾਂਗੇ। ਪਾਵਾਂਗੇ ਨਹੀਂ, ਪਾਉਣੇ ਆ। ਪਾਉਣੇ, ਪਾਵਾਂਗੇ, ਚੱਲ ਗਿਆ ਤਾਂ ਕੰਮ। ਫੇਰ ਪਾਉਣੇ ਆ, ਠੀਕ ਆ, ਆਪਾਂ ਖੁੱਡੇ ਦੇ ਵਿੱਚ ਇਹਨੂੰ ਸੁਕਾ ਕੇ। ਕਲੀ ਤਾਂ ਰਲਾਤੀ ਬਾਈ ਬਿਲਕੁਲ, ਪਰ ਥੋੜ੍ਹੀ ਧੁੱਪ ਲੱਗਣ ਦੋ, ਐਨ ਸੁੱਕ ਜਵੇ ਨਾ, ਫੇਰ ਇੱਕ ਵਾਰੀ ਚੰਗੀ ਤਰ੍ਹਾਂ ਮਲ ਦਾਂਗੇ ਥੋੜ੍ਹੀ ਜਿਹੀ, ਫੇਰ ਹੋਰ ਕਲੀ ਪਾਵਾਂਗੇ। ਆਪਣੇ ਕੋਲ ਕਲੀ ਤਾਂ ਵਾਧੂ ਪਈ ਹੈ। ਤੇ ਰੇਤਾ ਵੀ ਲੈ ਕੇ ਆਉਣਾ ਹੋਰ, ਕਿਉਂਕਿ ਥੱਲੇ ਤਾਂ ਵਿਛਾ ਦਾਂਗੇ, ਉੱਪਰਲੇ ਖੁੱਡੇ 'ਚ ਵੀ ਸ਼ਾਇਦ ਅੱਜ ਵਿਛਾ ਦਈਏ, ਨਹੀਂ ਫੇਰ ਕੱਲ੍ਹ ਨੂੰ ਦੇਖਾਂਗੇ। ਆਹ ਦੇਖ ਲਓ ਹੱਥ ਕਿਹੋ ਜਿਹੇ ਹੋ ਗਏ ਰੇਤੇ ਤੇ ਕਲੀ ਨਾਲ। ਤੇ ਮੈਨੂੰ ਲੱਗਦਾ ਭਾਊ ਸਿੰਘ ਆ ਰਿਹਾ ਹੁਣ, ਭਾਊ ਡਿਸਟਰਬ ਕਰੂਗਾ ਆਪਾਂ ਨੂੰ। 70 ਦਾ ਸਮਾਨ ਚੱਕਣਾ ਪੈਣਾ ਆਪਾਂ ਨੂੰ। ਆਹ ਦੇਖੋ ਆ ਰਿਹਾ, ਆਉਂਦਾ ਦੱਬੀਓ। ਆ ਜਾ, ਆ ਜਾ, ਆ ਜਾ, ਆ ਜਾ, ਲੈ ਇਹ ਆਓ ਆ ਗਿਆ। ਠੀਕ ਆ, ਹੁਣ ਆਹ ਸਮਾਨ ਚੱਕਣਾ ਪੈਣਾ ਯਾਰ, ਲੰਘਾ ਲੈਣਾ। ਅੱਛਾ, ਹਲੇ ਤਾਂ ਨੀ ਟੋਕਾ ਕਰਨਾ? ਬਸ ਠੀਕ ਆ, ਠੀਕ ਆ। ਤੇ ਚਲੋ ਬਾਈ, ਹੋਰ ਰਲਾਉਣੇ ਆ ਮਿੱਟੀ ਨੂੰ ਆਪਾਂ। ਕਬੂਤਰ ਦੇਖ ਲਓ, ਨਹਾ ਧੋ ਕੇ ਐਨ ਬੈਠੇ ਨੇ ਧੁੱਪ 'ਚ, ਐਨ ਪੂਰੇ ਚਿੱਟੇ ਨਿਕਲੇ ਆਏ। ਬਾਕੀ ਦੋ ਚਾਰ ਵਾਰੀ ਨਲਾਵਾਂਗੇ, ਸੈੱਟ ਹੋ ਜਾਣਗੇ, ਕਿਉਂਕਿ ਇਹ ਕਿਹੜਾ ਉਡਾਉਣੇ ਆਪਾਂ ਨੇ। ਉਡਾਉਣੇ ਵਾਲੇ ਉਹ ਬੰਦ ਕਰੇ ਹੋਏ ਨੇ ਆਪਾਂ ਨੇ ਤਿੰਨ, ਤੇ ਉਹਨਾਂ ਨੂੰ ਧੁੱਪ ਲੱਗ ਜੂਗੀ। ਜੱਸੇ, ਥੋੜ੍ਹੀ ਜਿਹੀ ਹੋਰ ਕਲੀ ਪਾਈਏ ਹਲੇ ਕਿ ਸੁੱਕ ਲੈਣ ਦੀਏ?
ਪਾ ਲੈਣੀ ਜੀ।
ਪਾ ਲਈਏ?
ਕਲੀ ਪਾਏ ਤੇ ਫਿਰ ਛੇਤੀ ਸੁੱਕ।
ਚਲੋ ਬਾਈ, ਇਹਨੂੰ ਰਲਾ ਕੇ ਐਨ ਕਰੀਏ ਇਹਦਾ ਓਕੇ ਰਿਪੋਰਟ। ਸੁੱਕ ਗਿਆ ਬਾਈ ਰੇਤਾ ਤਾਂ, ਤੇ ਹੁਣ ਆਪਾਂ ਚੱਲਦੇ ਹਾਂ ਖੁੱਡੇ ਦੇ ਅੰਦਰ, ਠੀਕ ਹੈ। ਹਲੇ ਕਬੂਤਰ ਜਾਲ 'ਚ ਫਿਰਦੇ ਨੇ, ਕੋਈ ਚੱਕਰ ਨਹੀਂ, ਪਹਿਲਾਂ ਰੇਤਾ ਖੰਡਾ ਦਈਏ। ਆ ਬਾਲਟੀ ਭਰ ਲਈ ਜੱਸੇ ਨੇ, ਆਹ ਇੱਕ ਨੇ ਲਿਆ ਹਨਾ। ਇੱਕ ਮਿੰਟ, ਇੱਕ ਮਿੰਟ ਖੋਲਦਾ। ਤੁਸੀਂ ਉਰੀ ਰਹੋ ਬਾਈ ਜਾਲ 'ਚ, ਠੀਕ ਹੈ? ਠੀਕ ਆ ਬਾਈ।
ਆ ਜਾ, ਆ ਜਾ ਜੱਸੇ, ਕੁੰਡਾ ਲਾ ਲਈਂ। ਦੇਖੋ ਤਾਂ ਸਾਫ ਸਫਾਈ ਐਨ ਓਕੇ ਰਿਪੋਰਟ।
ਲਾਈਟ ਲਾ ਕੇ ਆਵਾਂ?
ਲਾਈਟ ਨਾ, ਲਾਈਟ ਨੂੰ ਕਿਆ ਏ। ਤੇ ਚਲੋ ਪਹਿਲਾਂ ਮਿੱਟੀ ਪਾ ਦਈਏ ਨਾ, ਉਹ ਤੋਂ ਬਾਅਦ ਮਿਲਦੇ ਆਂ। ਓਹੋ, ਆਹ ਦੇਖੋ ਬਈ, ਲੱਗੇ ਆਂ ਆਪਾਂ ਪਾਉਣ, ਛਿੱਟਾ ਜਿਹਾ ਦੰਨੇ ਆ ਇਹਦਾ, ਠੀਕ ਹੈ। ਓਕੇ ਰਿਪੋਰਟ। ਤੇ ਇਹ ਚ ਪਾ ਦਿੰਨੇ ਆ, ਗਿੱਲੀਆਂ ਜਿਹੀਆਂ ਹੋਈਆਂ ਹੋਈਆਂ ਥੋੜੀਆਂ ਥੋੜੀਆਂ। ਥੋੜਾ ਜਿਹਾ ਰੇਤਾ ਤੇ ਕੁਛ ਫੰਗ ਜੇ ਪਾ ਦਾਂਗੇ ਆਪਾਂ ਇਹ ਚ, ਤਾਂ ਕਿ ਕਬੂਤਰ ਲਿਬੜਨ ਨਾ। ਆਹ ਟੋਕਰੀ 'ਚ ਵੀ ਥੋੜਾ ਜਿਹਾ ਪਾ ਦਿੰਨੇ ਆ, ਠੀਕ ਹੈ। ਓਕੇ ਰਿਪੋਰਟ, ਚਲੋ ਬਾਅਦ ਚੋਂ ਮਿਲਦੇ ਆ ਫਿਰ। ਚੱਕੋ ਵੀ ਮਿੱਤਰੋ, ਓਕੇ ਆ ਰਿਪੋਰਟ। ਤੇ ਆਹ ਖਾਨਿਆਂ 'ਚ ਦੇਖ ਲਓ, ਫੰਗ ਰੱਖਤੇ ਆਪਾਂ ਨੇ, ਤਾਂ ਕਿ ਥੋੜੇ ਸੁੱਕੇ ਰਹਿਣ ਕਬੂਤਰ। ਬਾਕੀ ਲਓ, ਸਾਰਾ ਸਿਸਟਮ ਕਰਤਾ ਓਕੇ। ਤੇ ਹੁਣ ਆਪਾਂ ਖੋਲ ਦਿੰਨੇ, ਜਿਹਨੇ ਅੰਦਰ ਜਾਣਾ ਉਹ ਅੰਦਰ ਜਾਣਗੇ, ਜਿਹਨੇ ਬੈਠਣਾ ਉਹ ਬਾਹਰ ਬੈਠਣਗੇ। ਤੇ ਆਪਣਾ ਕੰਮ ਖਤਮ ਹੈ। ਹੁਣ ਉੱਪਰਲੇ ਖੁੱਡੇ ਖਾਤਰ ਦੇਖਦੇ ਆਂ ਵੀ ਅੱਜ ਟਾਈਮ ਲੱਗਦਾ ਹੈ, ਉਹ ਹਿਸਾਬ ਨਾਲ ਦੇਖਦੇ ਆਂ। ਉੱਪਰ ਦਾਣੇ ਦੂਣੇ ਪਾਉਣ ਤਾਂ ਜਾਣਾ ਹੈ, ਵੀ ਜੇ ਰੇਤਾ ਇੰਨਾ ਕੁ ਮਿਲ ਜਾਵੇ, ਉਹਨੂੰ ਛਾਣ ਛੂਣ ਕਰਕੇ ਸੁਕਾ ਲੈਂਦੇ, ਨਹੀਂ ਫਿਰ ਕੱਲ੍ਹ ਨੂੰ ਪਾਵਾਂਗੇ। ਠੀਕ ਹੈ, ਚਲੋ ਹੁਣ ਚੱਲਦੇ ਆਂ ਆਪਾਂ। ਜੱਸੇ ਖੋਲ ਬਈ ਆ ਬਾਲਟੀ, ਇੱਥੇ ਪਾਣੀ ਜਿਹਾ ਮਾਰ ਲੈਂਦੇ ਆ ਨਾ। ਦਾਣੇ ਨਹੀਂ ਹਲੇ ਬਾਈ ਪਾਉਣੇ ਇਹਨਾਂ ਨੂੰ, ਦਾਣੇ ਥੋੜੇ ਜਿਹੇ ਚੁਗੇ ਹੋਏ ਆ ਇਹਨਾਂ ਨੇ, ਕੁਛ ਬਾਹਰ ਚੁਗ ਲਿਆ, ਬਾਕੀ ਫਿਰਨ ਦੋ ਇੰਨੇ ਅੰਦਰ ਬਾਹਰ ਇਹਨਾਂ ਨੂੰ, ਫੇਰ ਪਾਵਾਂਗੇ। ਜੱਸੇ ਲਿਆ ਧੋ ਲਈਏ ਬਾਲਟੀ। ਆ ਪਾਣੀ ਪਿਆ ਦੇ, ਖੜ ਜਾ ਮੈਂ ਲੈ ਕੇ ਆਉਣਾ। ਆ ਕੇ ਲੈ ਕੇ ਆਏ ਆ ਬਾਈ ਉਧਰੋਂ, ਬਾਹਰਲੇ ਘਰੋਂ ਚੱਕ ਕੇ। ਕਹੇ ਜੇ ਸੁਕਾ ਤੇ ਭਾਊ, ਦੇਖ ਲਾ ਓਏ। ਅਚਾਰ ਚ ਹੈ ਜਾਂ ਹਰੇ ਚ ਸੁੱਕੇ ਬਾਈ, ਬਹੁਤ ਖਾਂਦੇ ਆ ਡੰਗਰ ਇਹ। ਚੱਲ ਚੱਲ ਚੱਲ, ਦੇਖੀਂ ਆ ਪਿੰਜਰਾ ਜਿਹਾ ਨਾ ਸਿੱਟ ਦੀਂ, ਗਿਰੂਗਾ। ਆ ਪਏ ਤੇ ਹਲੇ ਯਾਰ।
ਇਹ ਤਾਂ ਖਾਣ ਤੋਂ
ਲੈ ਸਾਲਿਆ, ਇਹ ਹੁਣ ਚੱਕਦਾ। ਚੱਲ।
ਇਹ ਕੱਢ ਕੇ ਤੂੰ ਕੋਲ ਭੂਆ।
ਚੱਲ ਚੱਲ, ਹੈਂ। ਓਕੇ ਰਿਪੋਰਟ। ਚੱਲ ਹੁਣ ਕਿਆ ਹੋ ਗਿਆ? ਕਿੱਥੇ ਚੜਾ ਲਿਆ? ਪੁੱਠੇ ਕੰਮ। ਜੱਸੇ ਕਿਆ ਕਰਦਾ ਹੈ? ਜੱਸਾ ਲੱਗਿਆ ਭਾਈ ਟਰੇਆਂ ਸਾਫ਼ ਕਰਨ। ਸ਼ਾਬਾਸ਼, ਸ਼ਾਬਾਸ਼। ਕਰਤੀਆਂ ਸਾਫ਼?
ਉੱਪਰੋਂ ਨਹੀਂ ਹੋਈਆਂ ਜੀ, ਧੋਤੇ ਹੋਣੀਆਂ।
ਉੱਪਰੋਂ ਤਾਂ ਨਹੀਂ, ਵਿੱਚੋਂ ਚਾਹੀਦੀਆਂ ਆਪਾਂ ਨੂੰ ਸਾਫ਼। ਵਿੱਚੋਂ ਦਾਣੇ ਪਾ ਦਈਏ ਫਿਰ ਹੁਣ ਇਹਨਾਂ ਨੂੰ?
ਪਾ ਦਿੰਦੇ।
ਦਾਣੇ ਹੁਣ ਪਾ ਦਿੰਨੇ ਆ, ਫੇਰ ਆਏ ਆਪਾਂ ਖਮਾਣੋ ਵੀ ਜਾਣਾ। ਪਾਰਟੀ ਕਰਨੀ ਹੈ ਬਾਈ ਜੱਸੇ ਨੇ ਅੱਜ। ਜੱਸੇ ਦੇ ਮਾਮੇ ਕੋਲ ਮੁੰਡਾ ਹੋਇਆ, ਹਨਾ ਜੱਸੇ? ਬਹੁਤ ਬਹੁਤ ਵਧਾਈਆਂ ਤੈਨੂੰ, ਮਾਮੇ ਕੋਲ ਮੁੰਡਾ ਹੋਇਆ। ਤੇ ਚਲੋ ਭਾਈ, ਹੁਣ ਪਾਉਣੇ ਆ ਇਹ ਚ ਦਾਣੇ।
ਉਹ ਜੰਤਰ ਨਾਲ ਹੀ ਆ।
ਜੰਤਰ ਤਾਂ ਰੱਖ ਦਿੰਦੇ ਆ ਉੱਥੇ। ਦੇਖਦਾ ਐਨ ਖੁਸ਼ ਹੋਏ ਬੈਠੇ ਆ। Very good, very good. Okay ਰਿਪੋਰਟਾਂ। ਸਾਫ ਸੁਥਰਾ ਹੋ ਗਿਆ ਖੁੱਡਾ ਐਨ ਬਿਲਕੁਲ। ਨਾਲੇ ਪੈਰ ਪੂਰ ਦੇਖ ਲਓ, ਉਹੀ ਨੇ ਹੁਣ ਕਬੂਤਰਾਂ ਦੇ, ਦੇਖੋ ਕਿੰਨੇ ਸਾਫ ਸੁਥਰੇ ਹੋ ਗਏ। ਲੈ, ਇਹਦੇ ਦੇਖ ਲਓ, ਉਹਦੇ ਦੇਖ ਲਓ, ਪੈਰ ਐਨ ਸਾਫ ਹੋ ਗਏ। ਦੇਖੋ ਖੁੱਡਾ ਹੋ ਗਿਆ ਸਾਫ ਬਿਲਕੁਲ।
ਤੇ ਬਸ ਆਹ ਕਬੂਤਰ ਦੀ ਇੱਕ ਪੂੰਛ ਜੀ ਗੰਦੀ ਹੈ, ਉਹ ਵੀ ਉਹ ਟੋਕਰੀ ਕਰਕੇ ਹੈ ਨਾ ਬਿੱਠਾਂ ਉੱਥੇ ਮਾਰੀ ਗਏ। ਬਸ ਇੱਕ ਕਬੂਤਰ ਹੋਰ ਆ, ਉਹ ਪਤਾ ਨਹੀਂ ਕਿੱਥੇ ਬੈਠਾ, ਉਹ ਬੈਠਾ। ਆਹਾ, ਉਹ ਵੀ ਥੋੜਾ ਗੰਦਾ ਹੁਣ।
ਉਹ ਮੁੰਡੇ ਬਹਿੰਦਾ ਉਹ।
ਬਾਕੀ ਲਓ ਸਾਰੇ ਐਂ ਚਿੱਟੇ ਨਿਕਲੇ ਪਏ ਨੇ। ਲੈ ਗੁਲਾਬੀ ਦਾ ਸਾਡਾ ਹੈ ਉਹ ਸੁਨੱਖਾ। ਚਲੋ ਫਿਰ ਪਾਉਣੇ ਆ ਦਾਣੇ ਹੁਣ ਇਹਨਾਂ ਨੂੰ। ਤੇ ਆ ਬੱਚਿਆਂ ਨੂੰ ਤਾਰ ਲਵਾਂ ਜੱਸੇ ਮੈਂ? ਆ ਬੱਚਿਆਂ ਨੂੰ ਵੀ ਬਾਈ ਲਾਏ ਲੈਂਦੇ ਆ। ਪਹਿਲੀ ਵਾਰੀ ਛੋਟੇ ਬੱਚੇ ਬਿਠਾਏ ਆਪਾਂ ਨੇ ਜਾਲ 'ਚ, ਠੀਕ ਹੈ। ਤਾਰਦੇ ਆਪਾਂ ਇਹਨਾਂ ਨੂੰ, ਆਹ ਤਾਂ ਕਰੇ ਦਿੰਨੇ ਆ, ਕੱਢੇ ਦਿੰਨੇ ਆ ਇਹਦਾ ਸਰੀਆ ਜਿਹਾ। ਤੇ ਆ ਜਾਓ ਵੀ ਪੁੱਤਰੋ। ਇੱਕ ਮਿੰਟ ਜੱਸਿਆ, ਖੋਲੀ ਟਾਕੀ ਇਹਨਾਂ ਦੀ, ਖੋਲ ਦੇ ਖੋਲ ਦੇ। ਚਲੋ ਵੀ ਚਲੋ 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 ਚਲੋ। ਇਹ ਆ ਗਿਆ ਕਲਕਾਂਤ ਆ ਗਿਆ, ਛੋਟੇ ਰਹਿ ਗਏ। ਚਲੋ ਇਹਨਾਂ ਨੂੰ ਕਰਦਾ ਬਾਈ, ਮੈਂ ਕਰਦਾ, ਖੜ ਜਾਓ। ਆ ਫੜੀ ਓਏ, ਵਿੱਚੋਂ ਕੱਢੇ ਲੈ, ਕੱਢਦਾ ਬਈ ਜੱਸਾ ਹੁਣ ਵਿੱਚੋਂ। ਹਾਂ ਕੱਢ ਕੱਢ, ਦੇਖੀ ਕੰਨੀਆਂ ਦੇਖ ਕੇ। ਹਾਂ ਚੱਲ ਕਰ ਮੌਜਾਂ ਬਈ। ਆ ਜੱਸੇ ਵਾਲਾ ਬੱਚਾ ਰਹਿ ਗਿਆ, ਦੇਖੋ ਕਿੰਨਾ ਲਿਬੜਿਆ ਇਹ। ਇਹ ਡੈਪਰ ਲਾ ਕੇ ਰੱਖਿਆ ਕਰ ਜੱਸੇ ਓਏ, ਇਹਦੇ ਡੈਪਰ ਲਾਉਣੇ ਵਾਲਾ ਕੰਮ ਹੋਇਆ ਹੋਇਆ ਬਾਈ। ਤੇ ਚਲੋ ਆਪਾਂ ਪਿੰਜਰੇ ਨੂੰ ਰੱਖ ਦਿੰਨੇ ਆ ਇੱਧਰ ਏ ਧੁੱਪ ਜੀ ਚ। ਆ ਲਓ, ਭਾਊ ਲੱਗ ਗਿਆ ਟੋਕਾ ਕਰਨ ਬਾਈ। ਭਾਊ ਨੇ ਦੇਖ ਲਓ ਜਿਹੜੀ ਮਸ਼ੀਨ ਕਹਿੰਦਾ ਨਾ ਖਰਾਬ ਹੈ, ਸਿਰਫ 200-300 ਦਾ ਮੂਹਰੇ ਮੂੰਹ ਲੱਗਿਆ ਉਹਦੇ, ਐਨ ਸੈੱਟ ਹੋ ਗਈ, ਗੰਡਾਸੇ ਲਵਾ ਲਿਆਂਦੇ। ਕਿੱਥੇ ਕਹਿੰਦਾ ਮਸ਼ੀਨ ਬਦਲੋ। ਇਹ ਭਾਊ ਦੇ ਬਈ ਇਹੋ ਜਿਹੇ ਕੰਮ ਨੇ, ਇਹਦਾ ਜਦੇ ਚੀਜ਼ ਖਰਾਬ ਕਰਕੇ ਕਹਿੰਦਾ ਲਿਆਓ ਨਵੀਂ ਲਿਆਓ, ਇਹੋ ਜਿਹੇ ਕੰਮ ਕਰਦਾ। ਇਹ ਬਾਹਰੇ ਰੱਖਦੇ ਆ ਨਾ ਜੱਸੇ, ਉਧਰ ਨੂੰ ਰੱਖਦੇ ਇੱਕ ਟਰੇ। ਦਾਣਾ ਵੀ ਬਾਈ ਖਤਮ ਹੋ ਗਿਆ, ਨਵਾਂ ਤਿਆਰ ਕਰਾਂਗੇ ਅੱਜ। ਸਮਾਨ ਆਪਣੇ ਕੋਲ ਸਾਰਾ ਪਿਆ ਹੀ ਹੈ, ਕਿਉਂਕਿ ਹੁਣ 15-20 ਦਿਨਾਂ ਪਾ ਲਈਏ, ਬਾਅਦ ਚੋਂ ਸਰੋਂ ਵੀ ਸ਼ੁਰੂ ਕਰਨੀ ਹੈ ਜੋੜਿਆਂ ਦੀ। ਆਪਣਾ ਤਾਂ ਸ਼ਾਇਦ ਹੁਣ ਕਰ ਦਈਏ, ਕਿਉਂਕਿ ਹੁਣ ਇੰਨੀ ਠੰਡ ਤਾਂ ਰਹੀ ਨਹੀਂ। ਤੇ ਚਲੋ ਦੇਖਦੇ ਆਉਂਦੇ ਆ ਕਬੂਤਰ ਬਾਹਰ। ਆ ਗਏ ਆ ਗਏ ਆ ਗਏ ਆ ਗਏ। ਜੱਸੇ ਆ ਜਾ। ਚੱਲ ਇਹਨੂੰ ਲਾ ਦਿੰਦੇ ਆ ਕੁੰਡਾ। ਕੁੰਡਾ ਲਾਉਣ ਤੋਂ ਬਾਅਦ ਫਿਰ ਆਪਾਂ ਹੁਣ ਖਿੱਚਦੇ ਆ ਖਮਾਣੋਂ ਦੀ ਤਿਆਰੀ। ਨਹਾਵਾਂਗੇ ਬਾਅਦ ਚੋਂ ਆ ਕੇ, ਪਹਿਲਾਂ ਖਾਣ ਪੀਣ ਦਾ ਸਮਾਨ ਦੇਖਦੇ ਆ ਵੀ ਹੁਣ ਜਾਣਾ ਜਾਂ ਨਹਾ ਧੋ ਕੇ ਜਾਣਾ, ਉਹ ਦੇਖਦੇ ਆ, ਤੁਹਾਨੂੰ ਉੱਖਣੇ ਅਪਡੇਟ ਦਵਾਂਗੇ ਆਪਾਂ। ਹਾਂ ਗੁਰੀ ਸਿੰਘ ਕਰਾ ਰਿਹਾ ਪੂਣੀ, ਕਹਿੰਦਾ ਧੂੜ ਕੱਢ ਦੂੰ ਕਹਿੰਦਾ ਤੁਹਾਡੇ ਆਉਂਦੇ ਨੂੰ ਪੱਗ ਦੀ। ਤੇ ਚਲੋ ਆਪਾਂ ਚੱਲਦੇ ਆਂ, ਮੈਂ ਤੇ ਜੱਸਾ ਜਾਂਦੇ ਆਂ। ਆਹਾ ਕਰੀਏ ਸਟਾਰਟ ਫਿਰ ਜੱਸੇ।
ਹਾਂ ਜੀ।
ਤੈਂ ਤਾਂ ਨਹੀਂ ਚਲਾਉਣੀ?
ਨਹੀਂ ਨਹੀਂ ਜੀ, ਜੀ ਨਹੀਂ ਕਰਦਾ।
ਹਾਂ ਕਹ ਜੇ ਤਾਂ ਪਹੁੰਚਣਾ ਤਾਂ ਤਾਂ ਤੂੰ ਚਲਾ ਲਾ, ਜੇ ਨਹੀਂ ਚੰਗਾ ਲੱਗਦਾ ਮੈਂ ਚਲਾ ਲੈਂਦਾ। ਤੇ ਚਲੋ ਬਾਈ ਥੋੜੀ ਜਿਹੀ ਪਹਿਲਾਂ ਅੱਗੇ ਨੂੰ ਤੋਰ ਲਈਏ। ਤੇ ਓਕੇ ਰਿਪੋਰਟ, ਹੁਣ ਚੱਲਦੇ ਆਂ ਆਪਾਂ, ਠੀਕ ਹੈ, ਮਿਲਦੇ ਆਂ ਫਿਰ ਅੱਗੇ ਜਾ ਕੇ। ਖਮਾਣੋ ਪਹੁੰਚ ਗਏ ਬਈ ਬਾਜ਼ਾਰ 'ਚ, ਤੇ ਜੱਸਾ ਉਹ ਬੈਠਾ ਬਣਵਾ ਰਿਹਾ, ਪਤਾ ਨਹੀਂ ਕਿਆ ਕਿਆ ਬਣਾ ਕੇ ਲਿਆਊਗਾ, ਘਰ ਜਾ ਕੇ ਦੇਖਦੇ ਆਂ ਫਿਰ। ਹਾਂ ਬਈ ਹੈਂ ਠੀਕ ਹੈ, ਚੂਸਾ ਖਾ ਰਿਹਾ ਮੁੰਡਾ, ਵੀਰਾ ਬੈਠਾ ਇੱਧਰ। ਠੀਕ ਹੈ ਵੀਰੇ, ਆ ਗਏ ਬਸ ਬਾਈ ਪਿੰਡ ਤੇ ਤਾਰਿਆ ਵੀਰੇ ਉਹਨਾਂ ਨੂੰ। ਚੰਗਾ ਬਾਏ। ਹਾਂ ਬਾਏ, ਠੀਕ ਆ। ਚੱਲਦੇ ਹੁਣ ਘਰ, ਖਾਈਏ ਪੀਏ ਜਾ ਕੇ। ਪਹੁੰਚ ਗਏ ਬਾਈ ਘਰ। ਤੁਹਾਨੂੰ ਪਤਾ ਮੈਂ ਤੇ ਜੱਸਾ ਦਾ ਫਿਰ ਸਾਤੋਂ ਰਹਿ ਨਹੀਂ ਹੁੰਦਾ। ਮੋਮੋਜ਼ ਪਾ ਲਏ ਅਸੀਂ ਤੇ ਫਰੂਟੀ ਹੈ, ਪੈਟੀਆਂ ਨੇ, ਬਰਗਰ ਹੈ ਤੇ ਆ ਗਿਆ ਸੱਚ ਸਪਰਿੰਗ ਰੋਲ, ਭੁੱਲ ਗਿਆ ਮੈਂ ਨਾ। ਤੇ ਖਾਂਦੇ ਆ ਹੁਣ ਆਪਾਂ, ਖਾ ਪੀ ਕੇ ਫਿਰ ਉਹ ਤੋਂ ਬਾਅਦ ਚੱਲਦੇ ਆ ਕਬੂਤਰਾਂ ਵੱਲ। ਹੁਣ ਆ ਗਏ ਜੀ ਆਪਾਂ ਉੱਪਰ, ਕਬੂਤਰਾਂ ਨੂੰ ਪਾਈਏ ਦਾਣਾ ਪਾਣੀ ਪੱਠਿਆਂ ਨੂੰ। ਰੁਕ ਜਾਓ ਬਈ, ਇੱਕ ਮਿੰਟ ਖੋਲ ਲਈਏ। ਲਓ ਵੀ ਮਿੱਤਰੋ, ਮਿਕਸ ਖੁਰਾਕ ਦੀ ਭਰ ਲਈ ਆਪਾਂ ਨੇ ਟਰੇ। ਇੱਕ ਮਿੰਟ ਕੁੰਡਾ ਖੋਲ ਲਈਏ। ਪੱਠੇ ਬੈਠੇ ਨੇ ਸਾਰੇ ਐਨ ਓਕੇ ਰਿਪੋਰਟਾਂ ਨੇ। ਦੇਖੋ ਤਾਂ ਕਾਇਮ ਨੇ ਸਾਰੇ। ਮੇਰਾ ਰੱਖਦੇ ਆ ਦਾਣੇ। ਇੱਕ ਮਿੰਟ, ਆ ਜਾਓ ਬਈ, ਖਾ ਲਓ, ਖਾ ਲਓ, ਖਾ ਲਓ। ਕਾਇਮ ਨੇ ਬਈ ਐਨ ਕਬੂਤਰ ਤਾਂ ਸਾਰੇ। ਵਿੱਚ ਪੱਠੇ ਬਣ ਗਏ ਕੁਛ, ਕੁਛ ਛੋਟੇ ਨੇ ਹਲੇ। ਤੇ ਚਲੋ ਪਾਣੀ ਵੀ ਇਹਨਾਂ ਨੂੰ ਪਾ ਦਈਏ, ਤਾਜ਼ਾ ਤਾਜ਼ਾ ਪਾਣੀ ਪਾ ਦਈਏ, ਉਹ ਤੋਂ ਬਾਅਦ ਮਿਲਦੇ ਆਂ ਫਿਰ। ਲਓ ਜੀ ਮਿੱਤਰੋ, ਉੱਪਰ ਵਾਲੇ ਕਬੂਤਰਾਂ ਦਾ ਵੀ ਦਾਣਾ ਪਾਣੀ ਹੋ ਗਿਆ ਡਨ ਤੇ ਥੱਲੇ ਵਾਲੇ ਨੂੰ ਆਪਾਂ ਪਹਿਲਾਂ ਹੀ ਪਾਇਆ ਹੋਇਆ ਹਨਾ, ਤੇ ਰਾਤ ਨੂੰ ਉਹਨਾਂ ਨੂੰ ਦੇਖ ਕੇ ਪਾ ਦਾਂਗੇ ਕਿਉਂਕਿ ਬੱਚੇ ਨੇ ਹਨਾ ਵਿੱਚ ਤਿੰਨ ਚਾਰ ਛੋਟੇ। ਉਹਦਾ ਜਾਲ ਦੇ ਅੰਦਰ ਵੜ ਗਏ ਸਾਰੇ ਕਿਉਂਕਿ ਅੱਜ ਨਹਾਤੇ ਹੋਏ ਨੇ ਨੌਜਵਾਨ। ਤੇ ਭਾਊ ਸਿੰਘ ਉਹ ਫਿਰਦਾ ਉਹ ਉੱਧਰ। ਤੇ ਚਲੋ ਵੀ ਮਿੱਤਰੋ, ਮਿਲਾਂਗੇ ਹੁਣ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਹਾਂ ਅਗਲੇ ਵਲੌਗ 'ਚ।